डॉक्टर सुदर्शन कत्ल मामले को लेकर पंजाब पुलिस ने विरसा सिंह वल्टोहा के खिलाफ पट्टी की अदालत में चालान पेश किया था और आज उनकी तारीख थी। विरसा सिंह वल्टोहा 13 तारीख को मनीष गर्ग की अदालत पट्टी में पेश हुए। उन्होंने अपने बयान दिए और कहा कि मेरा इस मामले में कोई लेना देना नहीं है। वल्टोहा ने कहा कि सत्ताधारी पार्टी की तरफ से उनको जानबूझकर हरासमेंट किया जा रहा है। उन्होंने कहा कि पंजाब पुलिस की ओर से पूरे कागज अदालत में पेश नहीं किए गए। अदालत ने पुलिस को पूरे कागज पेश करने के लिए कहा है। वल्टोहा अब 3 अप्रैल को पट्टी अदालत में पेश होंगे।
ਕੋਰਟ ਦੀ ਕੰਪਲਾਈਂਸ ਜਿਹੜਾ ਪੇਸ਼ ਹੋਏ ਨੇ ਤੇ ਉਹਦੇ ਵਿੱਚ ਜਿਹੜਾ ਕੇਸ ਆ, ਉਹਦੇ ਵਿੱਚ ਜਿਹੜਾ ਬੇਲ ਆਰਡਰ ਸਾਰੇ ਵਲਟੋਹਾ ਸਾਹਿਬ ਦੇ ਫਾਈਲ ਦੇ ਵਿੱਚ ਲੱਗੇ ਸੀਗੇ। ਉਹਦੇ ਅਕੋਰਡਿੰਗਲੀ ਜਿਹੜਾ ਅਦਾਲਤ ਨੇ ਜਿਹੜਾ ਅਗਲੀ ਤਰੀਕ ਪੇਸ਼ੀ ਜਿਹੜੀ ਆ ਉਹ 3 ਅਪ੍ਰੈਲ ਜਿਹੜੀ ਆ ਫਿਕਸ ਕੀਤੀ ਆ, ਕਿਉਂਕਿ ਅਜੇ ਕੋਈ ਪੂਰਾ ਰਿਕਾਰਡ ਜਿਹੜਾ ਇਸ ਕੇਸ ਦਾ ਅਜੇ ਸਮਨ ਪ੍ਰੋਸੀਕਿਊਸ਼ਨ ਦੀ ਡਿਊਟੀ ਹੁੰਦੀ ਹੈ ਕਿ ਜਿਹੜੀ ਉਹਨਾਂ ਦੀ ਫਾਈਲ ਆ ਉਹਨੂੰ ਪ੍ਰੋਪਰਲੀ ਜਿਹੜਾ ਹੈਗਾ ਉਹ ਕੰਪਲੀਟ ਕਰਕੇ ਤੇ ਅਦਾਲਤ ਦੇ ਵਿੱਚ ਪੂਰੀ ਫਾਈਲ ਜਿਹੜੀ ਪੇਸ਼ ਕੀਤੀ ਜਾਵੇ। ਪਰ ਇਸ ਕੇਸ ਦੇ ਵਿੱਚ ਜਿਹੜਾ ਉਹ ਇੱਕ ਬਿਲਕੁਲ ਅਧੂਰਾ ਜਿਹੜਾ ਹੈਗਾ ਉਹ ਚਲਾਨ ਪੇਸ਼ ਕੀਤਾ ਹੈ ਅਦਾਲਤ ਦੇ ਵਿੱਚ। ਹੁਣ ਉਹ ਇਸੇ ਕਰਕੇ ਅਦਾਲਤ ਨੇ ਜਿਹੜਾ ਹੈਗਾ ਪੂਰਾ ਰਿਕਾਰਡ ਮੰਗਿਆ, ਪੂਰੇ ਰਿਕਾਰਡ ਵਾਸਤੇ ਜਿਹੜੀ ਹੈਗੀ ਉਹ ਅਗਲੀ ਡੇਟ ਫਿਕਸ ਕੀਤੀ ਹੈ। ਉਸ ਰਿਕਾਰਡ ਪੂਰਾ ਆਏਗਾ, ਫਿਰ ਦੇਖਿਆ ਜਾਏਗਾ। ਬੇਲ ਆਰਡਰ ਜਿਹੜੇ ਆ ਆਲਰੇਡੀ ਜਿਹੜੇ ਅਪੀਅਰ ਹੋਏ ਨੇ ਪਹਿਲਾਂ ਕੇਸ ਦੇ ਵਿੱਚ ਵਲਟੋਹਾ ਸਾਹਿਬ, ਉਹਦੇ ਵਿੱਚ ਬੇਲ ਆਰਡਰ ਵੀ ਆ ਚੁੱਕੇ ਨੇ। ਉਹ ਬੇਲ ਆਰਡਰ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਹ ਕਲੀਅਰ ਹੁੰਦਾ ਹੈ ਕਿ ਇਹ ਕੇਸ ਜਿਹੜਾ ਪਹਿਲਾਂ ਚੱਲਿਆ, ਇਹਦਾ ਟ੍ਰਾਇਲ ਵੀ ਚੱਲਿਆ, ਹਾਜ਼ਰੀਆਂ ਵੀ ਲੱਗੀਆਂ ਨੇ। ਹੁਣ ਰਿਕਾਰਡ ਆਏਗਾ, ਬਾਕੀ ਜਿਹੜਾ ਹੈਗਾ ਉਹ ਬਾਅਦ 'ਚ ਪਤਾ ਲੱਗੇਗਾ।
ਕਿੰਨੀ ਤਰੀਕ ਸਰ ਪਾਈ ਗਈ ਹੈ?
ਹੁਣ ਡੇਟ ਫਿਕਸ ਹੋਈ ਹੈ 3 ਅਪ੍ਰੈਲ ਜੀ, ਰਿਕਾਰਡ ਵਾਸਤੇ ਫਿਕਸ ਹੋਈ ਹੈ।
3 ਅਪ੍ਰੈਲ ਸੋ ਇਸ ਸੰਗ।
ਉਹਦੇ ਚ ਜਿਹੜੀਆਂ ਜ਼ਿਆਦਤੀਆਂ ਹੋਈਆਂ ਨੇ, ਉਹਨਾਂ ਚੋਂ ਇੱਕ ਜ਼ਿਆਦਤੀ ਇਹ ਵੀ ਸੀ ਕਿ ਮੈਨੂੰ ਇਸ ਝੂਠੇ ਕੇਸ 'ਚ ਫਸਾਇਆ ਗਿਆ ਤੇ ਇਹਦੇ ਚੋਂ ਬਕਾਇਦਾ ਮੇਰੀ ਜ਼ਮਾਨਤ ਹੋਈ ਤੇ ਬਾਅਦ ਚ ਡਿਸਚਾਰਜ ਹੋਇਆ ਕੇਸ। ਤੇ 36 ਸਾਲਾਂ ਬਾਅਦ ਜੇ ਪੁਲਿਸ ਨੇ ਰਿਕਾਰਡ ਆਪਦਾ ਪੂਰਾ ਨਹੀਂ ਕੀਤਾ ਜਾਂ ਕੋਈ ਫਾਈਲ ਦੀ ਕੋਈ ਸੱਜਾ ਖੱਬਾ, ਤੇ ਮੇਰਾ ਤਾਂ ਗੁਨਾਹ ਕੋਈ ਨਹੀਂ। ਝੂਠੇ ਕੇਸ ਦਾ ਦੁਬਾਰਾ ਭੁਗਤਾਨ ਕਰਨਾ, ਪਰ ਪੁਲਿਸ ਨੇ ਜਿਹੜੀ ਪੁਲਿਸ ਨੇ ਅਨਿਆਂ ਕੀਤਾ ਆ, ਧੱਕਾ ਕੀਤਾ ਆ, ਧੋਖਾ ਕੀਤਾ ਆ ਕਿ ਬੜੇ ਸਤਿਕਾਰਯੋਗ ਡਾ. ਸੁਦਰਸ਼ਨ ਤ੍ਰੇਹਨ ਸੀ, ਜਿਹੜੇ ਇਲਾਕੇ ਦੇ ਮੰਨੇ ਪਰਮੰਨੇ ਸੀ, ਲੋਕਾਂ ਵਿੱਚ ਹਰਮਨ ਪਿਆਰੇ ਸੀ, ਲੋਕਾਂ ਦੇ ਕੰਮ ਆਉਂਦੇ ਸੀ, ਲੋਕਾਂ ਦੀ ਸੇਵਾ ਕਰਦੇ ਸੀ, ਉਹਨਾਂ ਦਾ ਮਰਡਰ ਹੋਇਆ, ਕਤਲ ਹੋਇਆ, ਕਿਉਂ ਹੋਇਆ, ਕਿਹਨੇ ਕੀਤਾ, ਉਹਦੀ ਤਫਤੀਸ਼ ਕਰਨ ਦੀ ਬਜਾਏ ਅਸਲ ਨਿਆਂ ਦੇਣ ਦੀ ਬਜਾਏ ਪੁਲਿਸ ਨੇ ਉਸ ਦੌਰ ਦੇ ਵਿੱਚ ਜਿਹੜਾ ਕਾਬੂ ਆਇਆ ਉਹਦੇ ਤੇ ਸੱਜੇ ਵਾਲਾ ਵੀ ਖੱਬੇ ਵਾਲਾ ਵੀ ਜੋ ਧੱਕ ਦਿੱਤਾ, ਉਸ ਕੇਸ 'ਚ ਫਸਾ ਦਿੱਤਾ ਤੇ ਫਸਾਇਆ ਵੀ ਹੈ, ਇਹ 'ਚ ਕੋਈ ਡਰਾਮਾ ਨਹੀਂ ਗਿਆ। ਤੇ ਅੱਜ ਜਿਹੜਾ ਅਦਾਲਤ ਨੇ ਇਹ ਰਿਕਾਰਡ ਸੰਮਣ ਕੀਤਾ ਹੈ ਤੇ ਬਕਾਇਦਾ, ਕਿਉਂਕਿ ਮੇਰੀ ਇਹ 'ਚ ਜ਼ਮਾਨਤ ਪਹਿਲਾਂ ਹੋ ਚੁੱਕੀ ਸੀ, ਜਿਹੜੇ ਡਿਸਚਾਰਜ ਦੇ ਆਰਡਰ ਆ ਉਹ ਨਹੀਂ ਲੱਭੇ। ਪਹਿਲਾਂ ਤਾਂ ਕਹਿੰਦੇ ਜ਼ਮਾਨਤ ਹੀ ਨਹੀਂ ਹੋਈ, ਇਹ 'ਚ ਗ੍ਰਿਫਤਾਰੀ ਨਹੀਂ ਪਈ। ਹੌਲੀ ਹੌਲੀ ਪੁਲਿਸ ਸਾਰਾ ਕੁਝ ਮੰਨ ਗਈ। ਮੇਰਾ ਖਿਆਲ ਡਿਸਚਾਰਜ ਦੇ ਆਰਡਰ ਲੱਭ ਜਾਣਗੇ, ਅਸੀਂ ਵੀ ਲੱਗੇ ਹਾਂ। ਹਾਂਜੀ, ਜਦੋਂ ਲੱਭ ਗਏ ਫਿਰ ਬਿਲਕੁਲ ਇਹ ਤਾਂ ਕੋਈ ਡਰਾਵਾ ਨਹੀਂ ਗਿਆ।
ਤੁਹਾਨੂੰ ਕੁਛ ਜਿਹੜੀ ਜੀ
ਮੈਨੂੰ ਤਾਂ ਅਫਸਰ ਕਹਿੰਦੇ ਰਹੇ ਜੀ ਸੀਐਮ ਹਾਊਸ ਤੋਂ ਸਾਨੂੰ ਫੋਨ ਆਉਂਦੇ, ਸਾਡੇ ਤੇ ਦਬਾਅ ਬਹੁਤ ਜ਼ਿਆਦਾ ਹੈ, ਸਾਨੂੰ ਪਤਾ ਵਿੱਚ ਧੱਕਾ ਹੋ ਰਿਹਾ, ਅਫਸਰ ਮੈਨੂੰ ਕਹਿੰਦੇ ਰਹੇ। ਤੇ ਇੱਕ ਸਿਆਸਤ ਕਰਨ ਦੀ ਬਜਾਏ ਕਰਨ ਲਈ ਕੇਵਲ ਤੇ ਕੇਵਲ ਰੋਟੀਆਂ ਸੇਕਣ ਵਾਸਤੇ ਇਹ ਜਿਹੜਾ ਬਲੀ ਦਾ ਬੱਕਰਾ ਜਿਹੜਾ ਦੁਬਾਰਾ ਬਣਾਇਆ ਗਿਆ, ਇਹਦਾ ਜਿੰਨੀ ਵੀ ਨਿੰਦਾ ਕਰੀਏ ਥੋੜ੍ਹੇ ਆ, ਪਰ ਕਿਉਂਕਿ ਇਹ ਅਜਿਹਾ ਕਰਨਾ ਨਹੀਂ ਚਾਹੀਦਾ। ਸ਼ਕਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਸ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਦੀ ਗੰਦੀ ਰਾਜਨੀਤੀ ਤਾਂ ਸੁਣੀ ਸੀ, ਪਰ ਏਡੀ ਗੰਦੀ ਰਾਜਨੀਤੀ ਵੀ ਕਰ ਸਕਦੇ ਆ ਕਿ ਪੁਰਾਣੇ ਐਵੇਂ ਗੱਲਾਂ ਬਣਾ ਬਣਾ ਕੇ। ਮੈਂ ਇੱਕ ਗੱਲ ਕਹਿੰਦਾ, ਹਰਮਿੰਦਰ ਸਿੰਘ ਗਿੱਲ ਹੈ, ਉਹਦੇ ਉੱਤੇ ਮੇਰੇ ਨਾਲ ਕੇਸ ਸੀ, ਉਹਦੇ ਅਕਵਿਟਲ ਆਰਡਰ ਲਿਆਣ ਕੇ ਦੇਣਗੇ, ਉਹਦੇ ਬਰੀ ਦੇ ਆਰਡਰ ਲਿਆਣ ਕੇ ਦੇਣਗੇ?
ਉਹਨਾਂ ਦਾ ਕਿਸ ਚੀਜ਼ ਦਾ ਕੇਸ?
ਇਹੀ ਇਸ ਤਰ੍ਹਾਂ ਦੇ ਕੇਸ ਸੀਗੇ, ਉਹ ਤੇ ਝੂਠੇ ਪਾਏ ਸੀ।
ਪਰ ਇੱਕ ਲੇਡੀਜ਼ ਵੱਲੋਂ ਜੋ ਦੱਸਿਆ ਜਾਂਦਾ ਹੈ ਕਿ ਵਲਟੋਹਾ ਸਾਹਿਬ ਨੇ ਇਸ ਤਰ੍ਹਾਂ ਮਰਡਰ ਕੀਤਾ ਵਾ, ਉਹਨੇ ਆਪਣੀ ਵੀਡੀਓ ਵੀ ਦਿਖਾਈ, ਵਾਇਰਲ ਵੀ ਕੀਤੀ, ਨਾਲੇ ਚੈਨਲਾਂ 'ਚ ਵੀ ਉਹਨਾਂ ਦੀ
ਉਹ ਤਾਂ ਪਤਾ ਨਹੀਂ ਕਾਂਗਰਸ ਦੀ ਲੀਡਰ ਹੈ ਜੀ, ਉਹ ਤਾਂ ਲੀਡਰ ਕਹੀ ਜਾ ਰਹੀ ਹੈ, ਜੋ ਬਕਵਾਸ ਕਰੀ ਜਾ ਰਹੀ ਹੈ ਤੇ ਉਹਦਾ ਮਤਲਬ ਸੱਚ ਹੈ। ਉਹ ਤਾਂ ਨਿਮਸ਼ਾ ਮਹਿਤਾ ਹੀ ਹੈ ਮੇਰਾ ਖਿਆਲ ਹੈ, ਜਿਹੜੀ ਜੋ ਕਾਂਗਰਸ ਦੀ, ਉਹ ਤਾਂ ਪਤਾ ਨਹੀਂ ਕੀ ਹੈ, ਉਹ ਲੀਡਰ ਹੈ ਉਹਨਾਂ ਦੀ, ਉਹ ਤਾਂ ਜੋ ਬੋਲਦੀ ਹੈ ਤਾਂ ਉਹ ਤਾਂ ਕਾਂਗਰਸ ਸਿਆਸਤ ਕਰ।
ਸਰ, ਅੱਜ ਕੋਈ ਤਰੀਕ ਪਈ ਹੈ ਕਿ ਜਾਂ 3 ਅਪ੍ਰੈਲ।
3 ਅਪ੍ਰੈਲ ਪੈ ਗਈ ਜੀ, ਬਕਾਇਦਾ 3 ਅਪ੍ਰੈਲ ਪੈ ਗਈ।